ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਦੀ ਰੱਛਿਆ ਹਮਨੈ, ਸਰਬ ਕਾਲ ਜੀ ਦੀ ਰੱਛਿਆ ਹਮਨੈ, ਸਰਬ ਲੋਹ ਜੀ ਦੀ ਸਦਾ ਰੱਛਿਆ ਹਮਨੈ। ਪਰਮ ਸਨਮਾਨਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਮਾਈ ਭਾਈ ਗੁਰਸਿੱਖ ਸੰਗਤਾਂ ਨੇ ਗੁਰ ਫਤਿਹ ਪ੍ਰਵਾਨ ਕਰਨੀ, ਆਖਣਾ ਜੀ ਪਿਆਰ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਮੁੱਚੀ ਮਨੁੱਖਤਾ ਦੇ ਸਾਂਝੇ ਰਹਿਬਰ, ਸਰਬ ਜੀਆਂ ਦੇ ਉਧਾਰਕਰਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਦੇ ਅੰਦਰ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਉਜਾਗਰ ਸਿੰਘ ਜੀ ਦੀ ਯਾਦ ਮਨਾ ਰਹੇ ਹੋ। ਗੁਰੂ ਖਾਲਸਾ ਸਾਧ ਸੰਗਤ ਜੀ, ਜਦੋਂ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੇ ਕਥਾ ਸੁਣੀ ਨਾ ਸਹਿਸਕ੍ਰਿਤੀ ਦੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ, ਤੇ ਕਹਿਣ ਲੱਗੇ, ਮਹਾਰਾਜ ਬੜਾ ਆਨੰਦ ਆਇਆ, ਆਪ ਜੀ ਕਿਰਪਾ ਕਰੋ, ਅਸੀਂ ਸੁਣੀ ਚੱਲੀਏ ਤੇ ਤੁਸੀਂ ਸੁਣਾਈ ਚੱਲੋ, ਕੋਈ ਹੋਰ ਵੀ ਗੱਲ ਸੁਣਾਓ ਮਹਾਰਾਜ, ਹੋਰ ਵੀ ਕਥਾ ਸੁਣਾਓ, ਆਪ ਜੀ ਕਿਰਪਾ ਕਰੋ। ਸਤਿਗੁਰੂ ਜੀ ਕਹਿੰਦੇ, ਹਰੀ ਲਾਲ ਕ੍ਰਿਸ਼ਨ ਲਾਲ ਗਾਥਾ ਗੂੜ ਅਪਾਰੰ ਸਮਝਣ ਵਿਰਲਾ ਜਨ ਹੈ। ਇਹ ਕੋਈ ਵਿਰਲਾ ਹੀ ਸਮਝਦਾ ਹੈ। ਪਰ ਉਹਦੇ ਵਿੱਚ ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ ਹੈ, ਜਿਹੜੇ ਰੱਬ ਦੇ ਪਿਆਰੇ ਨੇ, ਇਹਨਾਂ ਦੇ ਜਿਹੜੇ ਬਚਨ ਹੈ ਕਿਉਂ ਸੁਣਨੇ ਚਾਹੀਦੇ ਨੇ, ਕਾਰਨ ਕੀ ਹੈ? ਮਹਾਂਪੁਰਖ ਬਾਬਾ ਉਜਾਗਰ ਸਿੰਘ ਜੀ ਜਾਂ ਐਸੇ ਹੋਰ ਬ੍ਰਹਮਵੇਤੇ ਮਹਾਂਪੁਰਸ਼ ਨੇ, ਇਹ ਸੁਤੇ ਹੀ ਕੋਈ ਬਚਨ ਕਰਨ ਤੇ ਕਿਉਂ ਸੁਣਨੇ ਚਾਹੀਦੇ ਆ, ਕਾਰਨ ਕੀ ਹੈ? ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਬਚਨ ਸਾਧ ਸੁਖ ਪੰਥਾ ਲਹੰਥਾ ਬੜ ਕਰਮਣ ਹੈ। ਜਿਹੜੇ ਰੱਬ ਦੇ ਪਿਆਰਿਆਂ ਦੇ ਬਚਨ ਹੁੰਦੇ ਆ, ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਭਾਈ ਸੁਖ ਪੰਥਾ, ਸੁਖ ਦੇ ਰਸਤੇ ਤੇ ਚਲਾਉਣ ਵਾਲੇ ਹੁੰਦੇ ਨੇ, ਸੁਖ ਬਖਸ਼ਣ ਵਾਲੇ ਹੁੰਦੇ ਨੇ। ਪਰ ਇਹਨਾਂ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਲਹੰਥਾ ਬੜ ਕਰਮਣ ਹੈ। ਕੋਈ ਬਹੁਤ ਵੱਡੇ ਨਿਸ਼ਕਾਮ ਪੂਰਬਲੇ ਚੰਗੇ ਭਾਗ ਹੋਣ, ਫਿਰ ਖਾਲਸਾ ਜੀ ਪ੍ਰਾਪਤੀ ਹੁੰਦੀ ਹੈ। ਸੋ ਅਜਿਹੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਖਾਲਸਾ ਜੀ ਜੁੜ ਬੈਠੇ ਹਾਂ। ਨਾਲ ਹੀ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਯਾਦ ਮਨਾ ਰਹੇ ਹਾਂ ਖਾਲਸਾ ਜੀ।
ਤੇ ਇੱਛਾ ਤੇ ਮਨ ਦੀ ਇਹ ਸੀ ਵੀ ਮਹਾਂਪੁਰਖਾਂ ਦੇ ਸੰਬੰਧ ਵਿੱਚ ਬੋਲਾਂਗੇ, ਪਰ ਨਾਲ ਪਤਾ ਲੱਗਿਆ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਵੀ ਨਾਲ ਹੀ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਖਾਲਸਾ ਜੀ ਅੜੀਸਰ ਨਾ ਘੋੜਾ ਅੜੀ ਪੈ ਗਿਆ ਤੇ ਸਥਾਨ ਹੈ ਭਲੀ ਭਾਂਤ ਸਭ ਸੰਗਤਾਂ ਜਾਣੂ ਨੇ। ਤੇ ਮਹਾਂਪੁਰਖਾਂ ਵੱਲੋਂ ਜੋ ਦਾਸ ਦੀ ਡਿਊਟੀ ਲੱਗੀ ਹੈ, ਕਿਉਂਕਿ ਕਈ ਵਾਰੀ ਪੂਰੇ ਸੁਰੇ ਗੁੱਸਾ ਵੀ ਕਰ ਜਾਂਦਾ ਜੇ ਉਹਨਾਂ ਦਾ ਨਾਂ ਲੈ ਲਈਏ, ਤਾਂ ਕਰਕੇ ਨਹੀਂ ਲੈ ਰਹੇਗੇ। ਇੱਕ ਰੱਬ ਦੇ ਪਿਆਰੇ ਦੀ ਸੰਗਤ ਹੋਈ ਤੇ ਸਾਡੀ ਬਜ਼ੁਰਗ ਸਾਧੂ ਨੇ, 87 88 ਸਾਲ ਦੀ ਉਮਰ ਹੈ, ਉਹਨਾਂ ਨੇ ਜੋ ਸਾਡੀ ਡਿਊਟੀ ਲਾਈ ਹੈ ਵੀ ਜਿੱਥੇ ਜਾਣਾ ਤੁਸੀਂ ਇਹ ਗੱਲ ਜ਼ਰੂਰ ਕਰਨੀ ਹੈ, ਇਹ ਤੇਰੀ ਡਿਊਟੀ ਹੈ। ਤੇ ਇਸ ਕਰਕੇ ਮੈਂ ਉਹ ਆਪਦਾ ਫਰਜ਼ ਵੀ ਨਿਭਾਉਂਦਾ ਹਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਸਥਾਨ ਖਾਲਸਾ ਜੀ ਅੜੀਸਰ ਸਾਹਿਬ ਤੇ ਘੋੜਾ ਅੜੀ ਪਿਆ, ਕਾਰਨ ਕੀ ਸੀ ਸਭ ਨੂੰ ਪਤਾ ਹੈ ਵੀ ਜਿਹੜਾ ਉੱਥੇ ਤੰਬਾਕੂ ਦਾ ਖੇਤ ਸੀ ਖਾਲਸਾ ਜੀ। ਇਹ ਆਪ ਸੰਗਤਾਂ ਦੇ ਚਰਨਾਂ ਵਿੱਚ, ਮਾਂਗਾਂ ਦੇ ਚਰਨਾਂ ਤੇ ਨਮਸਕਾਰ ਹੈ, ਤਕਰੀਬਨ ਰਹਿਤ ਹੀ ਹੁੰਦੀਆਂ ਨੇ। ਤੇ ਭਾਈ ਚਲੋ ਮਹਾਂਪੁਰਖਾਂ ਦਾ ਨਗਰ ਹੈ, ਫਿਰ ਕੋਈ ਨਾ ਕੋਈ ਫਿਰ ਵੀ ਅਜਿਹੀ ਕਾਂਗਿਆਰੀ ਕਿਤੇ ਨਾ ਕਿਤੇ ਹੁੰਦੀ ਹੈ। ਇਸ ਕਰਕੇ ਖਾਲਸਾ ਜੀ ਇਹ ਤੋਂ ਕਿਰਪਾ ਕਰਕੇ ਬੇਨਤੀ ਹੈ, ਜ਼ਰੂਰ ਰਹਿਤ ਹੋਵੋ। ਤੰਬਾਕੂ ਕੇ ਵਰਤਵੇ ਜਪ ਤਪ ਹੋਇਆ ਸਭ ਨਾਸ, ਜਿਉ ਚੰਗਿਆਰੀ ਅਗਨ ਕੀ ਪਰਤ ਪੁਰਾਣੇ ਘਾਸ। ਜਿਵੇਂ ਕਹਿੰਦੇ ਨਾ ਘਾਹ ਦੇ ਉੱਪਰ ਮਾੜੀ ਜਿਹੀ ਅੰਗਿਆਰੀ ਪੈ ਜੇ ਅੱਗ ਦੀ, ਉਹ ਖਤਮ ਹੋ ਜਾਂਦਾ ਹੈ। ਮਾੜਾ ਜਿਹਾ ਵੀ ਕਿਤੇ ਤੰਬਾਕੂ ਖਾਲਸਾ ਜੀ ਹੱਥ ਵੀ ਲੱਗ ਜੇ ਤੇ ਜਪ ਤਪ ਨਾਸ। ਗੁਰੂ ਖਾਲਸਾ ਸਾਧ ਸੰਗਤ ਜੀ, ਇੱਕ ਨਾ ਪੁਸਤਕ ਦੇ ਵਿੱਚੋਂ ਗੱਲ ਪੜ੍ਹੀ, ਮੈਂ ਭੁੱਲ ਗਿਆ ਕਿਹੜੀ ਪੁਸਤਕ ਚੋਂ ਗੱਲ ਪੜ੍ਹੀ, ਮੇਰੇ ਨਹੀਂ ਯਾਦ, ਪਰ ਉਹ ਬਚਨ ਬੜਾ ਸੋਹਣਾ ਸੀ, ਬੜਾ ਕਮਾਲ ਦਾ ਬਚਨ ਸੀ। ਉਹਦੇ ਵਿੱਚ ਲਿਖਿਆ ਹੋਇਆ ਸੀ ਵੀ ਜਦੋਂ ਆਪਾਂ ਵੇਖੋ ਸਰੀਰ ਦੀ ਕਿਰਿਆ ਸੋਧਦੇ ਆਂ, ਸ਼ੌਚਾਚਾਰ ਦੀ ਕਿਰਿਆ ਕਰਦੇ ਆਂ, ਪੰਜ ਵਾਰੀ ਖਾਲਸਾ ਜੀ ਹੱਥ ਸੁੱਚੇ ਕਰਦੇ ਆਂ, ਮਾਂਜ ਲੈਂਦੇ ਆਂ, ਕੇਸ਼ੀ ਇਸ਼ਨਾਨ ਕਰ ਲਿਆ, ਸਰੀਰ ਸੁੱਚਾ ਹੋ ਗਿਆ, ਨਿਬੜਿਆ ਕੰਮ। ਪਰ ਜੇ ਭੁੱਲ ਭੁਲੇਖੇ ਕਿਤੇ ਤੰਬਾਕੂ ਨੂੰ ਹੱਥ ਲੱਗ ਜੇ ਨਾ ਖਾਲਸਾ ਜੀ, ਪੰਜਾਂ ਪਿਆਰਿਆਂ ਕੋਲੇ ਪੇਸ਼ ਹੋਣਾ ਪੈਂਦਾ। ਵੇਖੋ ਕਿੱਡੀ ਮਾੜੀ ਚੀਜ਼ ਹੈ। ਮਲ ਨੂੰ ਹੱਥ ਲੱਗ ਜੇ, ਪੰਜ ਵਾਰੀ ਮਾਂਜ ਲੈਂਦੇ ਆ, ਸੁੱਚਾ ਹੋ ਗਿਆ ਨਾ ਸਰੀਰ, ਤੇ ਜੇ ਕਿਤੇ ਉਹਨੂੰ ਲੱਗ ਜੇ, ਪੰਜਾਂ ਪਿਆਰਿਆਂ ਕੋਲੇ ਪੇਸ਼ ਹੋ ਕੇ ਗਲਤੀ ਮੰਨਣੀ ਪੈਂਦੀ ਹੈ, ਤਨਖਾਹ ਲਵਾਉਣੀ ਪੈਂਦੀ ਹੈ, ਫੇਰ ਕਿਤੇ ਮਾਫੀ ਮਿਲਦੀ ਹੈ। ਵੇਖੋ ਕਿੱਡੀ ਮਾੜੀ ਚੀਜ਼ ਹੈ। ਇਸ ਕਰਕੇ ਖਾਲਸਾ ਜੀ, ਤੇ ਫਿਰ ਇੱਕ ਹੋਰ ਸਾਖੀ ਹੈ, ਸ਼੍ਰੀਮਾਨ ਸੰਤ ਬਾਬਾ ਚੰਦਾ ਸਿੰਘ ਜੀ ਕੱਟੂ ਵਾਲੇ ਸਤਪੁਰਸ਼, ਉਹਨਾਂ ਦੀ ਭੈਣ ਦਾ ਰਿਸ਼ਤਾ ਭੂਆ ਲੈ ਕੇ ਗਈ। ਤੇ ਮਹਾਂਪੁਰਖ ਚਲੋ ਅੱਜ ਵਾਂਗੂ ਤਾਂ ਨਹੀਂ ਸੀ ਵੀ ਹਰ ਵਕਤ ਹੀ ਫੋਨਾਂ ਤੇ ਗੱਲਾਂ ਕਿਤੇ ਸੁੱਤੇ ਸਾਧੂ ਜਾਂਦੇ ਸੀ, ਆਪਣੀ ਭੈਣ ਦੇ ਘਰੇ ਚਲੇ ਗਏ। ਥੋੜੇ ਸਮੇਂ ਬਾਅਦ ਵੇਖਿਆ ਕਿ ਘਰ ਦੇ ਵਿੱਚ ਕੁੜੀ ਦੇ ਸਹੁਰੇ ਪਰਿਵਾਰ 'ਚ ਤੰਬਾਕੂ ਵਿਛਾਇਆ ਪਿਆ। ਬੜੇ ਮਹਾਂਪੁਰਸ਼ ਨਾਰਾਜ਼ ਹੋਏ। ਮਾਫ ਕਰਨਾ ਜੀ, ਮਾੜਾ ਜਿਹਾ ਬਚਨ ਕਰ ਲੈਣ ਦਿਓ ਪੂਰਾ। ਤੇ ਇਸ ਕਰਕੇ ਗੁਰੂ ਖਾਲਸਾ ਸਾਧ ਸੰਗਤ ਜੀ, ਤਾਂ ਉਹ ਮਹਾਂਪੁਰਸ਼ ਬੜੇ ਨਾਰਾਜ਼ ਹੋਏ, ਕਹਿੰਦੇ ਸਾਡੀ ਭੈਣ ਡੋਬਤੀ।
ਐਸੇ ਮਹਾਂਪੁਰਸ਼ ਵੀਰ ਰਸ ਚ ਆਏ, ਕਹਿੰਦੇ ਭੈਣ ਦਾ ਵੀ ਕੋਈ ਪਰਿਵਾਰ ਨਾ ਅੱਗੇ ਅੰਸ ਬੰਸ ਵਧੇ, ਨਾ ਭੂਆ ਦਾ, ਦੋਨਾਂ ਦਾ ਹੀ ਖਾਲਸਾ ਜੀ ਸਾਧੂਆਂ ਦੇ ਬਚਨ ਕਰਕੇ ਅੰਸ ਬੰਸ ਨਹੀਂ ਚੱਲੀ। ਐਸੇ ਵੀਰ ਰਸ ਚ ਸਾਧੂ ਹੋਏ। ਇਸ ਕਰਕੇ ਜਦੋਂ ਆਪਾਂ ਬੱਚਿਆਂ ਦਾ ਰਿਸ਼ਤਾ ਕਰਨਾ, ਇਹਨਾਂ ਗੱਲਾਂ ਦਾ ਜ਼ਰੂਰ ਖਾਲਸਾ ਜੀ ਖਿਆਲਾਤ ਰੱਖਣਾ ਚਾਹੀਦਾ ਹੈ। ਤਾਂ ਸਮਾਂ ਥੋੜਾ ਸੀ, ਹੋਰ ਵੀ ਵਿਸਥਾਰ ਕਰਨ ਦੀ ਇੱਛਾ ਸੀ। ਇੱਕ ਖਾਲਸਾ ਜੀ ਛੋਟੀ ਜੀ ਹੋਰ ਗੱਲ ਹੈ। ਗਿਆਨੀ ਹਰਦੀਪ ਸਿੰਘ ਜੀ ਹਜੂਰ ਸਾਹਿਬ ਵਾਲੇ 12 ਸਾਲ ਤਖਤ ਸਾਹਿਬ ਤੇ ਗ੍ਰੰਥੀ ਰਹੇ। ਉਹਨਾਂ ਨੇ ਕਿਤੇ ਸੁਤਈ ਕਥਾ ਕਰਦਿਆਂ ਨੇ ਇਹ ਗੱਲ ਬੋਲਤੀ ਵੀ ਤਮਾਕੂ ਨਹੀਂ ਵਰਤਣਾ ਚਾਹੀਦਾ, ਤੇ ਜਥੇਦਾਰ ਨੇ ਖਾਲਸਾ ਜੀ ਇਹ ਗੱਲ ਕਹਿਤੀ ਵੀ ਭੁੱਲ ਕੇ ਵੀ ਇੱਥੇ ਨਾਂ ਨਹੀਂ ਲੈਣਾ ਤਮਾਕੂ ਦਾ, ਜਗਤ ਝੂਠ ਕਹਿ ਲਓ ਤੁਸੀਂ, ਤਖਤ ਸਾਹਿਬ ਤੇ ਇਹਦਾ ਨਾਮ ਨਹੀਂ ਲੈ ਸਕਦੇ, ਕਿੱਡੀ ਮਾੜੀ ਵਸਤੂ ਹੈ। ਕਥਾ ਕਰਦੇ ਤੁਸੀਂ ਚਾਰਾਂ ਤਖਤਾਂ ਤੇ ਪੰਜਾਂ ਧਾਮਾਂ ਤੇ ਇਹਦਾ ਨਾਂ ਨਹੀਂ ਲੈ ਸਕਦੇ, ਪੰਜਾਂ ਤਖਤਾਂ ਤੇ ਚਾਰਾਂ ਧਾਮਾਂ ਤੇ। ਜਥੇਦਾਰ ਜੀ ਨੇ ਕਹਿੰਦੇ ਜਦੀ ਸਾਨੂੰ ਕਹਿਤਾ, ਕਹਿੰਦੇ ਜਗਤ ਝੂਠ ਕਾ ਖਬਰਦਾਰ, ਅੱਜ ਤੋਂ ਮੁੜ ਕੇ ਇਹਦਾ ਨਾਮ ਲਿਆ ਤੇ ਤਖਤ ਤੇ। ਵੇਖੋ ਕਿੱਡੀ ਮਾੜੀ ਚੀਜ਼ ਹੈ, ਜਿਹਦਾ ਨਾਮ ਵੀ ਨਹੀਂ ਲਿਆ ਜਾਂਦਾ ਤੇ ਲੋਕੀ ਭਾਈ ਮੂੰਹ 'ਚ ਪਾ ਲੈਂਦੇ ਆ। ਮਹਾਂਪੁਰਸ਼ਾਂ ਦੀ ਬਰਸ਼ੀ ਤੇ ਆਇਆ ਭਾਈ, ਅਜਿਹੀਆਂ ਦੁਕਾਨਾਂ ਤੇ ਨਾ ਜਾਗੇ ਜਿੱਥੇ ਇਹਨਾਂ ਚੀਜ਼ਾਂ ਦੀ ਵਰਤੋਂ ਹੁੰਦੀ ਹੈ। ਸੋ ਖਾਲਸਾ ਜੀ ਮਹਾਂਪੁਰਖਾਂ ਦਾ, ਸ਼੍ਰੀਮਾਨ ਸੰਤ ਗਿਆਨੀ ਹਰਭਜਨ ਸਿੰਘ ਜੀ ਦਾ, ਗਿਆਨੀ ਪਰਮਿੰਦਰ ਸਿੰਘ ਜੀ ਦਾ ਧੰਨਵਾਦ। ਦਾਸ ਸ਼੍ਰੀਮਾਨ ਸੰਤ ਗਿਆਨੀ ਵਰਿਆਮ ਸਿੰਘ ਜੀ ਤਨਾਂ ਦੇ ਸਥਾਨ ਤੋਂ ਹਾਜ਼ਰੀ ਲਵਾਉਂਦਾ ਹੋਇਆ, ਜਥੇਦਾਰ ਬਾਬਾ ਲਾਲ ਸਿੰਘ ਜੀ ਮਹਾਂਪੁਰਸ਼ ਆਏ ਹੋਏ ਨੇ ਅਤੇ ਜਿਸ ਸਥਾਨ ਤੇ ਦਾਸ ਦੀ ਡਿਊਟੀ ਹੈ, ਛੇਵੇਂ ਪਾਤਸ਼ਾਹ ਜੀ ਦਾ ਸਥਾਨ ਗੁਰਦੁਆਰਾ ਛੋਟਾ ਗੁਰੂ ਸਾਹਿਬ ਮਹਾਰਾਜ, ਤਿੰਨਾਂ ਸਥਾਨਾਂ ਵੱਲੋਂ ਹਾਜ਼ਰੀ ਲਵਾਉਂਦਾ ਹੋਇਆ ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ ਹਾਂ। ਭੁੱਲ ਜਾਣਾ ਜੀਵ ਦਾ ਕਰਮ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।